ਫਗਵਾੜਾ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇੱਕ ਪਤਨੀ ਦੇ ਵੱਲੋਂ ਆਪਣੇ ਪਤੀ ਦੇ ਖਿਲਾਫ ਸਾਰੇ ਭੇਤ ਖੋਲ੍ਹ ਦਿੱਤੇ। ਉੱਤੋਂ ਉਹ ਬਾਬਾ ਸੋਨੂ ਨਿਕਲਿਆ, ਜੋ ਕਿ ਗੱਦੀ ਨਸ਼ੀਨ ਡੇਰੇ ਦੇ ਵਿੱਚ ਰਹਿੰਦਾ ਹੈ ਅਤੇ ਉਸਦੇ ਪਤਨੀ ਦਾ ਕਹਿਣਾ ਹੈ ਕਿ ਮੈਨੂੰ ਮੇਰੇ ਪਤੀ, ਜੋ ਕਿ ਬਾਬਾ ਹੈ, ਉਸਨੇ ਚਿਮਟਿਆਂ ਦੇ ਨਾਲ ਕੁੱਟਿਆ। ਉੱਥੇ ਹੀ ਦੂਜੇ ਪਾਸੇ ਬਾਬੇ ਦੀ ਸਾਲੀ ਨੇ ਵੀ ਗੰਭੀਰ ਇਲਜ਼ਾਮ।
ਹਾਂਜੀ ਮੈਡਮ, ਕੀ ਨਾਂ ਜੀ ਆਪਣਾ?
ਨਰਿੰਦਰ ਕੌਰ।
ਕਿੱਥੇ ਦੇ ਰਹਿਣ ਵਾਲੇ ਆ?
ਮੈਂ ਫਗਵਾੜੇ ਮੇਰੇ ਪੇਕੇ ਹੈ ਜੀ ਤੇ ਮਾਣਕਾ ਪਿੰਡ ਵਿਆਹੀ ਸੀ ਜੀ ਮੈਂ।
ਕੀ ਮਾਮਲਾ ਕੀ ਜਿਹੜਾ ਤੁਹਾਡੇ ਸੱਟਾਂ ਵਗੈਰਾ ਲੱਗੀਆਂ, ਸਿਵਲ ਹਸਪੀਟਲ ਦਾਖਲ ਆ ਤੁਸੀਂ?
ਹਾਂਜੀ, ਇਹ ਮੈਨੂੰ ਸਵੇਰੇ ਮੇਰੇ ਘਰ ਵਾਲੇ ਨੇ ਬਹੁਤ ਕੁੱਟਿਆ।
ਕੀ ਵਜ੍ਹਾ ਸੀਗੀ ਕੁੱਟਣ ਦੀ?
ਸਾਰੇ ਬਾਂਹ ਤੇ ਸਾਰੇ ਸੱਟਾਂ, ਮੂੰਹ ਤੇ।
ਕੁੱਟਿਆ ਕਿਉਂ ਜੀ? ਵਜ੍ਹਾ ਕੀ ਸੀ ਕੁੱਟਣ ਦੀ?
ਵਜ੍ਹਾ ਕੋਈ ਨਹੀਂ ਸੀ ਜੀ, ਮੈਂ ਹੈਗੀ ਗਠੀਏ ਦੀ ਮਰੀਜ਼, ਮੈਨੂੰ ਗਠੀਆ ਹੈ।
ਹੂੰ।
ਕੱਲ੍ਹ ਮੇਰੇ ਲੱਕ 'ਚ ਪੇਨ ਬਹੁਤ ਹੁੰਦਾ ਸੀਗਾ, ਤਾਂ ਮੈਂ ਚਲੀ ਗਈ ਛੋਟੇ ਬੇਟੇ ਨੂੰ ਟਿਊਸ਼ਨ ਛੱਡਣ।
ਠੀਕ ਹੈ।
ਟਿਊਸ਼ਨ ਛੱਡਣ ਗਈ ਤਾਂ ਫਿਰ ਉੱਥੋਂ ਮੈਨੂੰ ਆ ਗੁੜੀਆ ਸੀਗੀ ਨਾਲ, ਕਹਿੰਦੀ ਬੀਬੀ ਤੁਸੀਂ ਦਵਾਈ ਲੈ ਲਓ, ਮੈਨੂੰ ਬੁਖਾਰ ਸੀਗਾ ਬਹੁਤ ਜ਼ਿਆਦਾ, ਤਾਂ ਮੈਂ ਦਵਾਈ ਲੈ ਲਈ ਉੱਥੋਂ ਡਾਕਟਰ ਤੋਂ ਅਤੇ ਦਵਾਈ ਲੈ ਕੇ ਮੈਂ ਘਰੇ ਚਲੀ ਗਈ। ਜਦੋਂ ਮੈਂ ਘਰੇ ਗਈ ਅਤੇ ਉਦੋਂ ਫਿਰ ਮੈਨੂੰ ਪੁੱਛਿਆ ਵੀ ਤੂੰ ਕਿੱਥੇ ਗਈ ਸੀ? ਮੈਂ ਕਿਹਾ ਮੈਂ ਟਿਊਸ਼ਨ ਛੱਡਣ ਗਈ ਸੀ, ਵੀ ਇੱਕ ਮੈਂ ਬਿਮਾਰ ਸੀ ਤੇ ਮੈਂ ਦਵਾਈ ਲੈ ਕੇ ਆਈ। ਤਾਂ ਸਵੇਰੇ ਆ ਗੁੜੀਆ ਨੂੰ ਆਵਾਜ਼ ਮਾਰ ਕੇ ਕਿਹਾ ਵੀ ਇਹਨੂੰ ਸੱਦ ਕੇ ਲਿਆ, ਸ਼ਿਲਪੀ ਹੈ ਮੇਰਾ ਨਾਂ, ਕਹਿੰਦੇ ਇਹਨੂੰ ਸੱਦ ਕੇ ਲਿਆ।
ਹੂੰ
ਜਦੋਂ ਮੈਨੂੰ ਸੱਦਿਆ ਤਾਂ ਮੈਨੂੰ ਕਹਿੰਦਾ ਵੀ ਤੂੰ ਕਿਹਨੂੰ ਪੁੱਛ ਕੇ ਗਈ ਸੀ ਦਵਾਈ ਲੈਣ?
ਹੂੰ
ਮੈਂ ਕਿਹਾ ਵੀ ਮੈਂ ਬਿਮਾਰ ਸੀ, ਮੈਂ ਦਵਾਈ ਤਾਂ ਲੈਣੀ ਸੀ, ਆਪੇ ਮੈਨੂੰ ਦਵਾਈ ਨਹੀਂ ਲੈ ਕੇ ਦਿੰਦਾ।
ਤੇ ਕੁੱਟਮਾਰ ਤੁਹਾਡੇ ਘਰ ਨਾਲ ਕੀਤੀ ਇਹਨਾਂ ਨੇ?
ਕੁੱਟਮਾਰ ਮੇਰੇ ਆ ਚਿਮਟੇ ਮਾਰੇ ਲੋਹੇ ਦੇ, ਸਾਰੀ ਬਾਂਹ ਪਾੜਤੀ।
ਤੇ ਜਿਹੜੇ ਤੁਹਾਡੇ ਹਸਬੈਂਡ ਆ ਉਹ ਡੇਰੇ ਤੇ ਬੈਠੇ ਆ ਕੋਈ ਜਗ੍ਹਾ ਤੇ?
ਹਾਂਜੀ, ਜਗ੍ਹਾ ਤੇ ਬੈਠੇ ਆ ਜੀ। ਇਹਦੀ ਕਈ ਜਨਾਨੀਆਂ ਨਾਲ ਗੱਲਬਾਤ ਹੈ ਇਸ ਗੱਲ ਦਾ ਹੈ।
ਕੀ ਨਾਮ ਆ ਜੀ?
ਮਾਰ ਕੁੱਟ ਬਹੁਤ ਕਰਦਾ ਮੇਰੇ ਨਾਲ, ਅੱਗੇ ਵੀ ਮੇਰੇ ਨਾਲ ਬਹੁਤ ਵਾਰੀ ਹੋਈ, ਅੱਗੇ ਬਹੁਤ ਵਾਰੀ ਕੁੱਟਿਆ ਮੈਨੂੰ।
ਇਹਨਾਂ ਦਾ ਨਾਂ ਕੀ ਹੈ ਜੀ?
ਨਾਮ ਕੀ ਹੈ ਜੀ ਉਹਨਾਂ ਦਾ, ਤੁਹਾਡੇ ਹਸਬੈਂਡ ਦਾ?
ਸੋਨੂ ਬਾਬਾ, ਸੋਨੂ ਬਾਬਾ ਹੈ, ਲਖਬੀਰ ਸਿੰਘ ਨਾਂ ਹੈ ਇਹਦਾ।
ਠੀਕ ਹੈ ਜੀ।
ਭੁੱਪੇ ਸ਼ਾਹ ਡੇਰੇ ਤੇ ਮਾਣਕਾ ਬੈਠਾ।
ਇਹ ਗੱਦੀ ਨਸ਼ੀਨ ਉੱਥੇ ਜੀ?
ਹਾਂ, ਗੱਦੀ ਨਸ਼ੀਨ।
ਤੇ ਪਹਿਲਾਂ ਵੀ ਤੁਹਾਡੇ ਨਾਲ ਕੋਈ ਇੱਦਾਂ ਦੀ ਮਾਰ ਕੁੱਟ ਹੋਈ ਹੈ?
ਪਹਿਲਾਂ ਵੀ ਮੇਰੇ ਨਾਲ ਬਹੁਤ ਵਾਰੀ ਕੁੱਟਮਾਰ ਹੋਈ ਹੈ। ਮੈਂ ਕੇਸ ਵੀ ਪਾਇਆ ਸੀ ਦਿੱਲੀ ਦੇ ਵਿੱਚ, ਉਦੋਂ ਇਹਨੇ ਮਾਫੀ ਮੰਗ ਲਈ ਸੀ ਮੇਰੇ ਤੋਂ।
ਹੂੰ ਤੇ ਹੁਣ ਜਿੱਦਾਂ ਅੱਜ ਵੀ ਬਾਹਰ ਆਏ ਸੀ ਗੱਡੀ ਲੈ ਕੇ, ਤੁਹਾਡੀ ਸਿਸਟਰ ਦੇ ਨਾਲ ਕੁਝ ਧਮਕੀਆਂ ਵਗੈਰਾ ਵੀ ਦੇ ਕੇ ਗਏ ਆ ਬਾਹਰ ਇਹ?
ਹਾਂਜੀ, ਉਹ ਕਹਿੰਦਾ ਵੀ ਮੈਂ ਪਹਿਲਾਂ ਮੈਨੂੰ ਕਿਹਾ ਵੀ ਮੈਂ ਤੈਨੂੰ ਜਾਨੋਂ ਮਾਰ ਦੂੰ।
ਬਾਬਾ ਜੀ, ਕੀ ਨਾਂ ਜੀ ਆਪਣਾ?
ਮੇਰਾ ਸੋਨੂੰ ਬਾਬਾ ਜੀ।
ਇਹ ਕਿਹੜੀ ਜਗ੍ਹਾ ਡੇਰਾ ਜੀ ਆਪਣਾ?
ਮਾਨਕਾ ਜੀ ਆਪਣਾ।
ਇੱਕ ਮਾਮਲਾ ਕੀ ਸਰ, ਇੱਕ ਲੇਡੀਜ਼ ਤੁਹਾਡੀ ਵਾਈਫ ਜਿਹੜੇ ਦਾਖਲ ਹੋਏ ਹਸਪੀਟਲ ਦੇ ਵਿੱਚ, ਉਹਨਾਂ ਨੇ ਆਰੋਪ ਲਗਾਏ ਆ ਕਿ ਮੇਰੀ ਕੁੱਟਮਾਰ ਕੀਤੀ ਚਿਮਟਿਆਂ ਨਾਲ ਡੇਰੇ ਦੇ ਅੰਦਰ।
ਦਾਖਲ
ਕੀ ਮਾਮਲਾ ਕੀ ਸਾਰਾ ਸਰ?
ਉਹ ਮਹਾਰਾਜ, ਮੈਂ ਪਹਿਲਾਂ ਕੇਸ ਚੱਲਦਾ, ਮੈਨੂੰ ਕੀ ਲੋੜ ਕੁੱਟਮਾਰ ਕਰਨੇ ਦੀ? ਡਿੱਗੀ ਆ ਉੱਥੇ ਰਸੋਈ ਦੇ ਵਿੱਚ ਉਹ। ਮੈਂ ਕਹਿੰਦਾ ਵੀ ਡਿੱਗੀ ਆ, ਤੇਲ ਸੀ ਡੁੱਲਿਆ ਤੇ ਤੇਲ ਤੋਂ ਲੈ ਕੇ ਡਿੱਗੀ ਆ।
ਉਹ ਕਹਿੰਦੇ ਚਿਮਟੇ ਨਾਲ ਵਾਰ ਕੀਤਾ ਤੁਹਾਡੇ ਉੱਤੇ।
ਚਿਮਟੇ ਨਾਲ ਮਹਾਰਾਜ, ਮੈਨੂੰ ਕਿਹੜਾ ਚਿਮਟੇ ਨਾਲ ਮਾਰਨੇ ਦੀ ਲੋੜ ਆ? ਮੈਂ ਕਿਹੜਾ ਵੀ ਐਡਾ ਦਵਾ।
ਉਹ ਕਹਿੰਦੇ ਵਾ ਦਵਾਈ ਲੈਣ ਗਏ ਸੀ, ਕਹਿੰਦੇ ਮੈਨੂੰ ਦਵਾਈ ਨਹੀਂ ਇਹ ਲੈਣ ਦਿੰਦਾ ਜੀ।
ਨਹੀਂ ਨਹੀਂ, ਦਵਾਈ ਤੋਂ ਕਿਹੜਾ ਰੋਕ ਸਕਦਾ ਬੰਦਾ? ਮੈਂ 8.5 ਲੱਖ ਰੁਪਈਆ ਕੋਲ ਆ, ਉਹ ਲੈ ਕੇ ਭੱਜੀ ਆ, ਬਾਅਦ ਚ ਹਾਥ ਦੁਆ ਕਰਦਾ ਐਡਮਿਟ ਹੋ ਗਈ ਆ।
ਤੁਹਾਡੇ ਕੋਲ ਸਬੂਤ ਹੈਗਾ ਜਿਹੜਾ 8.5 ਲੱਖ ਦਾ ਕਹਿੰਦੇ ਆ?
ਹਾਂ ਮੈਂ ਹਾਂਜੀ, ਮੇਰੇ ਕੋਲ ਸਬੂਤ ਹੈਗੇ ਆ ਜੀ। ਮੈਂ ਜਿਹੜੇ ਬੰਦਿਆਂ ਨੂੰ ਵੇਚਿਆ, ਮੈਂ ਨਾਲ ਲੈ ਕੇ ਆਉਂਗਾ ਉਹਨਾਂ ਨੂੰ। 2.5 ਲੱਖ ਦੀ ਟਰਾਲੀ ਪਿੰਡ ਵੇਚੀ ਆ, 6.5 ਲੱਖ ਦਾ ਮੈਂ ਟਰੈਕਟਰ ਵੇਚਿਆ। ਮੇਰੇ ਕੋਲ 1 ਰੁਪਈਆ ਵੀ ਕੱਢ ਦੇ ਉੱਥੇ ਜਾ ਕੇ। ਹਾਂਜੀ, ਹੁਣ ਆਪ ਤੋਂ ਦੁਆ ਕਰ ਦਿੱਤਾ।
ਤੇ ਜਿਹੜਾ ਤੁਸੀਂ ਸਿਵਲ ਗਏ ਸੀ, ਉਹਨਾਂ ਨੂੰ ਕਿਹਾ ਕਿ ਸਿਵਲ ਹਸਪਤਾਲ ਆਏ ਸੀ, ਸਾਡੀ ਉੱਥੇ ਬਹਿਸ ਬਸਈਆ ਵਾ ਹੋਇਆ।
ਉਹ ਮੈਂ ਤਾਂ ਯਾਰ ਪਾਜੀ, ਮੈਨੂੰ ਸਾਡੇ ਬਾਬਿਆਂ ਨੇ ਫੋਨ ਕੀਤਾ, ਉਹਨੇ ਇਹਨੂੰ ਫੋਨ ਕੀਤਾ, ਕਹਿੰਦੇ ਯਾਰ ਨਿਆਣਿਆਂ ਨੂੰ ਲੈ ਕੇ ਆ ਨਾਲ, ਵੀ ਤੂੰ ਛੱਡ ਕੋਈ ਨਹੀਂ, ਤੇਰਾ ਰਾਜੀਨਾਮਾ ਕਰਾਣੇ। ਉਹ ਮੋਹਰੇ ਮੇਰੀ ਸਾਲੀ ਟੱਕਰ ਪਈ, ਮੈਂ ਤਾਂ ਉਹਨੂੰ ਕਿਹਾ ਨਹੀਂ, ਉਹ ਬਾਬੀ ਆ, ਘੁੰਗਰੂ ਪਾਇਆ, ਮੈਂ ਤਾਂ ਮੱਥਾ ਟੇਕਦਾ, ਮੋਹਰੇ ਬੋਲਣ ਲੱਗ ਪਈ।
ਉਹਨਾਂ ਨੇ ਦੱਸਿਆ, ਉਹ ਕਹਿੰਦੇ ਜੀ ਗਾਲਾਂ ਗੂਲਾਂ ਕੱਢ ਕੇ ਧਮਕੀਆਂ ਦੇ ਕੇ ਗਏ ਆ।
ਮੈਨੂੰ ਕੀ ਲੋੜ ਧਮਕੀਆਂ ਦੇਣੇ ਦੀ ਯਾਰ? ਏਦਾਂ ਕਿਹੜਾ ਬੰਦਾ ਆਪਣੇ ਨਿਆਣਿਆਂ ਨੂੰ ਜਦ ਐਡਮਿਟ ਦਾ ਆਪਣੇ ਨਿਆਣੇ ਨੂੰ ਦੇਖਣ ਜਾਊਗਾ, ਆਪਣੇ ਮੁੰਡੇ ਨੂੰ ਤਾਂ ਦੋਏ ਨੂੰ?
ਇੱਕ ਉਹਨਾਂ ਨੇ ਇਹ ਵੀ ਆਰੋਪ ਲਗਾਇਆ ਤੁਹਾਡੇ ਦੇ ਵੀ ਲੇਡੀਜ਼ ਕੋਈ ਆਉਂਦੀਆਂ ਗਲਤ ਲੇਡੀਜ਼ ਨਾਲ ਰਿਲੇਸ਼ਨ ਇਹਨਾਂ ਦੇ ਉੱਥੇ ਡੇਰੇ ਦੇ ਵਿੱਚ।
ਮਹਾਰਾਜ, ਮੈਂ ਅਨਪੜ੍ਹ ਬੰਦਾ, ਮੈਂ ਨਾ ਰਿਲੇਸ਼ਨ ਰੱਖਣਾ, ਨਾ ਮੇਰਾ ਕੋਈ ਇਦਾਂ ਦਾ ਕੋਈ ਕੰਮ ਆ, ਨਾ ਕੋਈ ਮੇਰਾ ਫੋਨ ਲੈ ਲਓ, ਰੱਖ ਲਓ, ਆਹ ਲਓ ਫੜੋ।
ਨਹੀਂ, ਇੱਦਾਂ ਕਾਰਨ ਕੀ ਹੋਇਆ ਜਿਹੜਾ
ਕਾਰਨ ਕੀ ਹੈ ਜੀ ਉਹ ਜਿਹੜੀ?
ਇਹ ਇਲਜ਼ਾਮ ਲਾਉਣ ਦਾ ਕਾਰਨ?
ਕਾਰਨ ਕੀ ਸੀਗਾ ਮੇਨ ਵਿੱਚੋਂ?
ਇਲਜ਼ਾਮ ਤਾਂ ਫੇਰ ਉਹਨਾਂ ਇਹ ਇਲਜ਼ਾਮ ਹੁੰਦਾ, ਹੋਰ ਇਲਜ਼ਾਮ ਕਿਹੜਾ ਉਹਨਾਂ ਕੋਲ ਹੁੰਦਾ? ਹਾਂ, ਲੇਡੀਆਂ ਦਾ ਹੁੰਦਾ ਬਾਬੇ।
ਨਹੀਂ।
ਉੱਥੇ ਹੀ ਜੇਕਰ ਬਾਬੇ ਦੀ ਗੱਲ ਕੀਤੀ ਜਾਵੇ ਤਾਂ ਉਸਨੇ ਆਪਣੇ ਉੱਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਝੂਠਾ ਦੱਸਿਆ ਕਿ ਮੇਰੇ ਉੱਤੇ ਲਗਾਏ ਗਏ ਇਲਜ਼ਾਮ ਝੂਠੇ ਨੇ। ਦੋਨੇ ਧਿਰਾਂ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੀਆਂ ਨੇ। ਪਤਨੀ ਦਾ ਕਹਿਣਾ ਹੈ ਕਿ ਹਮੇਸ਼ਾ ਮੇਰੇ ਨਾਲ ਕੁੱਟਮਾਰ ਕੀਤੀ ਹੈ। ਦੂਜੇ ਪਾਸੇ ਪਤੀ ਜੋ ਕਿ ਬਾਬਾ ਕਹਿੰਦਾ ਮੈਂ ਕਦੇ ਵੀ ਕੁੱਟਮਾਰ ਨਹੀਂ ਕੀਤੀ। Bureau report, Harf Punjab TV.